ਬੰਨੇ ਹੀ ਵੱਢਤੇ ਆ ਜੀ। ਆਹ ਵੇਖੋ ਸਾਡਾ ਮੇਰਾ ਬਾਪੂ ਜੀ ਔਰ ਪਾਪਾ ਮੇਰਾ। ਅਸੀਂ ਉਹ ਵਢਾਉਣ ਲੱਗੇ ਆ ਕਣਕ, ਕਣਕ ਵਢਾਉਣ ਲੱਗੇ ਆ ਜੀ। ਤੇ ਉਹ ਸਾਡੀ ਮਸ਼ੀਨ ਆ ਸਾਹਮਣੇ, ਤੇ ਉਹ ਮਸ਼ੀਨ ਸਾਡੀ ਆਉਣ ਆਉਣ ਲੱਗੀ ਇੱਥੇ ਸਾਡੇ। ਤੇ ਅਸੀਂ ਹੁਣ ਕਣਕ ਵੱਢਣ ਲੱਗੇ ਆ। ਤੇ ਬਾਪੂ ਜੀ ਮੇਰੇ ਡੰਡੇ ਜਿਹੇ ਫੜ ਕੇ ਖਲੋਤੇ ਨੇ, ਮਸ਼ੀਨ ਦੀ ਵੇਟ ਕਰਨ ਦੇ ਆ। ਪਾਪਾ ਜੀ ਮੇਰਾ ਫੋਨ ਵੇਖਣ ਡਿਆ, ਟਾਲੇ ਟੋਲੇ ਵੇਖਣ ਡਿਆ ਆ, ਟਾਲਾ ਲੈਣਾ ਨਵਾਂ। ਤੇ ਆਹ ਅਸੀਂ ਬੰਨੇ ਵੱਢਤੇ ਆ, ਬੰਨੇ ਬੁੰਨੇ ਅਸੀਂ ਵੱਢਤੇ ਜੀ। ਤੇ ਹੁਣ ਅਸੀਂ ਚੱਲਿਆ ਮੈਂ ਪਾਣੀ ਪੀਣ ਮੋਟਰ ਤੇ, ਮੋਟਰ ਤੇ ਪਾਣੀ ਪੀਣ ਚੱਲੇ ਆ। ਤੇ ਨਾਲੇ ਫਿਰ ਆਪਾਂ ਪਾਣੀ ਪੀਵਾਂਗੇ ਤੇ ਨਾਲੇ ਆਪਾਂ ਬੰਦਿਆਂ ਨੂੰ ਚੱਕ ਚੁੱਕ ਸਹੀ ਕਰਦੇ ਆ, ਹਨਾ ਗਾਈਸ। ਤੇ ਉਹ ਆਪਣੀ ਮੋਟਰ ਜੀ, ਮੋਟਰ ਆਪਣੀ ਆ। ਤੇ ਆਪਾਂ ਪੱਠੇ ਵੱਢ ਲਏ ਆ, ਵੱਢ ਲਏ ਆ। ਹੁਣ ਕਣਕ ਵੱਢ ਕੇ ਆਪਾਂ ਕਣਕ ਵੱਢ ਕੇ ਮੁੜ ਕੇ ਫਿਰ ਆਪਾਂ ਖੜਾਂਗੇ ਮੰਡੀ, ਮੰਡੀ ਜਾਏਗੀ ਕਣਕ। ਮਸ਼ੀਨ ਆਪਣੀ ਉਹ ਲੱਗੀ ਹੈ ਜੀ, ਆਹ ਮਸ਼ੀਨ ਲੱਗੀ, ਓਏ ਮਸ਼ੀਨ ਆਪਣੇ ਉਹ ਲੱਗੀ ਆ ਇੱਕ। ਤੇ ਆਹ ਅਸੀਂ ਬੰਨੇ ਵੱਢੇ ਆ, ਅਸੀਂ ਢੇਰੀਆਂ ਰੱਖੀਆਂ, ਜਦੋਂ ਮਸ਼ੀਨ ਆਊਗੀ ਤੇ ਵਿੱਚ ਸੁੱਟਾਂਗੇ ਉਹਨਾਂ ਦੇ, ਉਹਦੇ ਵਿੱਚ ਸੁੱਟਾਂਗੇ। ਆ ਮੇਰੇ ਹੁਣ ਬਾਪੂ ਜੀ ਔਰ ਮੇਰੇ ਪਾਪਾ ਜੀ ਆਉਣ ਡੇ ਆ, ਆਹ ਵੇਖੋ। ਹਾਂਜੀ, ਤੇ ਚਲੋ ਠੀਕ ਜੀ, ਚੰਗਾ। ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੰਮਾ ਅਸੀਂ ਹੁਣ ਆਏ ਆ ਪੱਠੇ ਵੱਢਣ, ਮੈਂ ਤੇ ਪਾਪਾ ਪੱਠੇ ਵੱਢਣ ਆਏ ਆ। ਤੇ ਨਾਲੇ ਅਸੀਂ ਮਸ਼ੀਨ ਦਾ ਪਤਾ ਕਰਨ ਆਏ ਆ। ਅੱਜ ਇਹ ਮਸ਼ੀਨ ਕਣਕ ਵੱਢਣ ਲੱਗੇ ਆ। ਤੇ ਹੁਣ ਅਸੀਂ ਆਹ ਕਣਕ ਵੱਢਣ ਲੱਗੇ ਆ ਅੱਜ ਆੜੀ। ਤੇ ਮੁੜ ਕੇ ਫਿਰ ਅਸੀਂ ਮਸ਼ੀਨ ਵਾਲਾ ਉਹ ਅਜੇ ਵੱਢਣ ਡਿਆ ਕਿਸੇ ਦੀ, ਅਜੇ ਅਜੇ ਵੱਢਣ ਡਿਆ, ਗੁਆਂਢੀਆਂ ਦੇ ਵੱਢਣ ਡਈ ਅਜੇ, ਗੁਆਂਢੀਆਂ ਦੇ ਡੇ ਵੱਢਣ ਅਜੇ। ਤੇ ਮੈਂ ਕਿਹਾ ਚੱਲ ਫਿਰ ਅੱਜ ਆਪਾਂ ਵੱਢ ਦਈਏ, ਹੈ ਨਾ। ਤੇ ਪਾਪਾ ਮੇਰਾ ਯਾਰ ਪੱਠੇ ਵੱਢਣ ਡਏ ਆ, ਆ ਵੇਖ ਪੱਠੇ ਵੱਢਣ ਡਿਆ ਮੇਰਾ ਪਾਪਾ।
ਆਏ ਪਾਪਾ ਜੀ ਮੇਰਾ ਪੱਠੇ ਡੇ ਵੱਢਣ। ਤੇ ਆਹ ਸਾਡੀ ਮੋਟਰ ਆ, ਮੋਟਰ ਆਹ ਸਾਡੀ ਪੈਲੀ ਆ, ਆਹ ਸਾਡੀ ਕਣਕ ਆ। ਤੇ ਆਹ ਅਸੀਂ ਕਮਾਦ ਲਾਇਆ ਵਾ, ਆਹ ਅਸੀਂ ਕਮਾਦ ਲਾਇਆ ਜੀ। ਹਾਂਜੀ, ਵਿੱਚੇ ਕਣਕ ਵਿੱਚੇ ਕਮਾਦ ਲਾਇਆ। ਕਣਕ ਆਪਾਂ ਹੁਣ ਵੱਢ ਲੈਣੀ ਆ ਤੇ ਕਮਾਦ ਥੱਲੇ ਆ। ਹਾਂਜੀ, ਆ ਪੱਠੇ ਨੇ ਤੇ ਉਹ ਰੁੱਖ ਜਿਹੜਾ ਸੜ ਗਿਆ, ਸੁੱਕ ਗਿਆ ਵਾ, ਗਰਮੀ ਬੜੀ ਪੈਣ ਡਈ ਆ ਤੇ ਰੁੱਖ ਜਿਹੜਾ ਸੁੱਕ ਗਿਆ ਵਾ, ਰੁੱਖ ਸੁੱਕ ਜੇ ਗਿਆ ਵਾ। ਤੇ ਆ ਇੱਥੋਂ ਲੈ ਕੇ ਆਪਾਂ ਇੱਥੋਂ ਲੈ ਕੇ ਆਪਾਂ ਤੇ ਉੱਥੋਂ ਤੱਕ ਆਪਾਂ ਵੱਢਣੀ ਆ ਕਣਕ। ਤੇ ਹੋਰ ਫਿਰ ਵੀਰੋ ਭਰਾਵੋ, ਠੀਕ ਠਾਕ ਹੋ? ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਡੇ ਨੂੰ ਵਧੀਆ ਵਧੀਆ ਵੀਡੀਓ ਜਿਹੜੀਆਂ ਵਾ ਹੁਣ ਆਇਆ ਕਰਨਗੀਆਂ ਤੇ ਵਧੀਆ ਵਧੀਆ ਵੀਡੀਓ ਤੁਹਾਡੇ ਕੋਲ ਜਿਹੜਾ ਵਾ ਆਇਆ ਕਰਨਗੀਆਂ। ਹੁਣ ਮੈਂ ਇੱਕ ਕਿੱਲਾ ਵੇਖਣ ਚੱਲਿਆ ਵਾਂ, ਪੱਕਾ ਵਾ ਜਾਂ ਨਹੀਂ ਪੱਕਾ, ਵੱਢਣ ਵਾਲੀ ਹੋ ਗਈ ਆ ਕਿ ਜਾਂ ਜਾਂ ਨਹੀਂ ਹੋਈ ਅਜੇ ਵੱਢਣ ਵਾਲੀ। ਠੀਕ ਹੈ, ਹੁਣ ਮੈਂ ਚੱਲਿਆ ਵਾਂ ਪਤਾ ਕਰਨਾ। ਮੈਂ ਕਿਹਾ ਵੀ ਅੱਜ ਕਣਕ ਵੱਢ ਲਈਏ, ਮੀਂਹ ਮੀਂਹ ਕਣੀ ਦਾ ਮੌਸਮ ਦਾ ਨਹੀਂ ਪਤਾ ਹੁੰਦਾ। ਤੇ ਮੈਂ ਕਿਹਾ ਵੀ ਚੱਲ ਫਿਰ ਅੱਜ ਬੰਨੇ ਬੁੰਨੇ ਵੱਢ ਲਈਏ, ਹੈ ਨਾ। ਤੇ ਦੋ ਵਜੇ ਮੈਂ ਮਸ਼ੀਨ ਲਾਉਣ ਵਾਲੇ ਬਣਾਂਗੇ ਆਪਾਂ, ਹੈ ਨਾ। ਆਹੋ, ਅੱਜ ਮੈਂ ਲੱਗਾ ਵਾਂ ਬੰਨੇ ਭੜਕਾਉਣ ਭੜਕਾਉਣ।